ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਸਿਹਤ ਬਹੁਤ ਖਰਾਬ ਹੈ। ਅੱਜ ਜਾਖੜ ਸਾਹਿਬ ਨੇ ਵੀ ਜੋ ਗੱਲਾਂ ਕੀਤੀਆਂ ਨੇ, ਬਹੁਤ ਜਾਇਜ਼ ਨੇ, ਦਰੁਸਤ ਨੇ। ਤੇ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਲੋਕ ਪੋਲੀਟੀਕਲ ਪਾਰਟੀਆਂ ਦੇ ਔਰ ਬਾਕੀ ਲੋਕ ਜਾਂਦੇ ਆ, ਸਿਰਫ ਫੋਟੋ ਸੈਸ਼ਨ ਹੀ ਹੈ। ਨਾ ਤਾਂ ਉਹਨਾਂ ਨੂੰ ਕਿਸਾਨ ਦੇ ਵਿਸ਼ੇ 'ਚ ਕੁਝ ਬੋਲਣਾ, ਨਾ ਹੀ ਡੱਲੇਵਾਲ ਜੀ ਦੀ ਕੋਈ ਸਿਹਤ ਨਾਲ ਜਾਂ ਉਹਨਾਂ ਦੀ ਜਾਨ ਦੇ ਨਾਲ ਕੋਈ ਮਤਲਬ ਆ। ਉਹਨਾਂ ਦੀ ਜਾਨ ਬਚਣੀ ਚਾਹੀਦੀ ਹੈ ਸਭ ਤੋਂ ਪਹਿਲਾਂ ਤਾਂ। ਔਰ ਦੂਸਰਾ, ਇਹਦੇ 'ਚ ਇੱਕੋ ਹੀ ਚੀਜ਼ ਅਸੀਂ ਹੋਰ ਕਹਿੰਦੇ ਹਾਂ ਕਿ ਜਿਸ ਤਰ੍ਹਾਂ ਹਰਿਆਣਾ ਸਰਕਾਰ ਨੇ, ਸਟੇਟ ਗਵਰਨਮੈਂਟ ਨੇ 24 ਫਸਲਾਂ ਤੇ ਐਮਐਸਪੀ ਦਿੱਤੀ ਹੈ ਔਰ 800 ਕਰੋੜ ਰੁਪਇਆ ਹਰ ਸਾਲ ਹਰਿਆਣਾ ਦੇ ਕਿਸਾਨ ਨੂੰ ਜੋ ਉਹਨੂੰ ਘੱਟ ਕੀਮਤ ਮਿਲਦੀ ਆ, ਉਹ ਫਸਲ ਭਰਪਾਈ ਯੋਜਨਾ 'ਚ ਜਿਹੜੀ ਆ ਕੀਮਤ, ਘੱਟ ਕੀਮਤ ਮਿਲਦੀ ਆ, ਉਹ 800 ਕਰੋੜ ਰੁਪਇਆ ਦਿੱਤਾ ਜਾਂਦਾ। ਹੁਣ ਉਸ ਤੋਂ ਜ਼ਿਆਦਾ ਹੋ ਜਾਣਾ ਜਦੋਂ 24 ਫਸਲਾਂ ਤੇ ਕੀਮਤ ਮਿਲੇਗੀ। ਤੇ ਕੀ ਇਹ ਮੰਗ ਨਹੀਂ ਕਰ ਸਕਦੇ ਕਿ ਵੀ ਪੰਜਾਬ ਸਰਕਾਰ ਵੀ ਕੁਝ ਕਰੇ? ਔਰ ਕੀ ਇਹ ਪੰਜਾਬ ਸਰਕਾਰ ਦਾ ਰੋਲ ਨਹੀਂ ਹੈ ਕਿ ਉਹ ਜਾ ਕੇ ਗੱਲ ਕਰਵਾਵੇ ਕੇਂਦਰ ਨਾਲ? ਔਰ ਜੋ ਖੁਦ ਕਰ ਸਕਦੇ ਆ ਖੁਦ ਕਰਨ, ਔਰ ਨਾ ਤਾਂ ਖੁਦ ਕਰਨਾ ਚਾਹੁੰਦੇ ਆ ਔਰ ਨਾ ਹੀ ਕੋਈ ਯੋਗਦਾਨ ਪਾਉਣਾ ਚਾਹੁੰਦੇ ਇਹਦੇ 'ਚ। ਇਹ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਹੈ, ਡਿਊਟੀ ਹੈ ਉਹਦੀ, ਸਟੇਟ ਦੇ ਅੰਦਰ ਬੈਠੇ ਆ ਮਰਨ ਵਰਤ ਤੇ। ਤੇ ਮੈਂ ਇਹ ਸਮਝਦਾ ਬੜੀ ਮੰਦਭਾਗੀ ਗੱਲ ਆ ਔਰ ਇਸ ਨੂੰ ਕਿਸੇ ਵੀ ਕੀਮਤ ਤੇ ਰੋਕਿਆ ਜਾਣਾ ਚਾਹੀਦਾ ਔਰ ਕਿਸਾਨ ਨੂੰ ਇਨਸਾਫ ਵੀ ਮਿਲਣਾ ਚਾਹੀਦਾ। ਪਰ ਇਹਦੇ ਤੇ ਬਹੁਤ ਸੋਚਣ ਵਾਲੀ ਗੱਲ ਆ, ਜਿਹੜੀ ਇਹ ਕਹਿੰਦੇ ਆ ਕਿ ਸਾਨੂੰ ਐਮਐਸਪੀ ਦਾ ਗਾਰੰਟੀ ਕਾਨੂੰਨ ਦਿਓ। ਇਹ ਮੈਂ ਵੀ ਕਹਿੰਦਾ ਕਿ ਬਹੁਤ ਗੰਭੀਰਤਾ ਨਾਲ ਵਿਚਾਰ ਕਰਨ ਵਾਲੀ ਗੱਲ ਆ, ਇਹ ਪੰਜਾਬ ਦਾ ਨੁਕਸਾਨ ਹੋਏਗਾ। ਔਰ ਇਹ ਜਿਹੜਾ ਪੂਰੇ ਦੇਸ਼ ਦਾ ਹੀ ਠੇਕਾ ਲੈ ਲਿਆ ਨਾ, ਇਹਦੇ ਨਾਲ ਬਹੁਤ ਗਲਤ ਆ। ਔਰ ਬਾਕੀ ਜਿਹੜੀਆਂ ਬਹੁਤ ਸਾਰੀਆਂ ਮੰਗਾਂ ਨੇ, ਉਹਨਾਂ ਦੇ ਬਾਰੇ ਵੀ ਵਿਚਾਰ ਕਰੋ, ਜਿਹੜੀਆਂ ਜਾਇਜ਼ ਨੇ ਉਹ ਮੰਗਾਂ ਜ਼ਰੂਰ ਮੰਨੀਆਂ ਜਾਣੀਆਂ ਚਾਹੀਦੀਆਂ ਨੇ ਔਰ ਕਿਸਾਨ ਦਾ ਹਿੱਤ ਵੀ ਹੋਣਾ ਚਾਹੀਦਾ ਔਰ ਡੱਲੇਵਾਲ ਜੀ ਦੀ ਜਾਨ ਵੀ ਬਚਣੀ ਚਾਹੀਦੀ ਹੈ। ਔਰ ਭਗਵੰਤ ਮਾਨ ਜੀ ਨੂੰ ਆਪਣੇ ਆਪ ਨੂੰ ਦਰੁਸਤ ਕਰਨਾ ਚਾਹੀਦਾ, ਕੇਜਰੀਵਾਲ ਤੋਂ ਛੁਟਕਾਰਾ ਪਾ ਲੈਣਾ ਚਾਹੀਦਾ, ਕਿਉਂਕਿ ਉਹ ਪੰਜਾਬ ਦਾ ਔਰ ਪੰਜਾਬ ਦੇ ਕਿਸਾਨ ਦਾ ਕੋਈ ਹਿੱਤ ਨਹੀਂ।